ਬਚਪਨ ਵਿੱਚ ਤਾਂ ਮੈਨੂੰ ਲੱਗਦਾ ਸੀ ਕਿ matar paneer ਤਾਂ ਕੇਵਲ ਵਿਆਹ ਸ਼ਾਦੀਆਂ 'ਚ ਹੀ ਮਿਲਦਾ ਹੈ, ਪਰ ਜਦੋਂ ਮੇਰੀ ਮਾਂ ਨੇ ਮੈਨੂੰ ਘਰ ਬਣਾ ਕੇ ਖਵਾਇਆ ਤਾਂ ਫਿਰ ਮੈਨੂੰ ਪਤਾ ਲੱਗਿਆ ਕਿ ਇਸ ਨੂੰ ਤਾਂ ਅਸੀਂ ਰੋਜ਼ ਵੀ ਬਣਾ ਕੇ ਖਾ ਸਕਦੇ ਹਾਂ। ਬਸ ਉਹੀ ਮਾਂ ਦੇ ਹੱਥ ਦਾ ਸਵਾਦ ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ। ਤੁਸੀਂ ਵੀ ਇਸ ਨੂੰ ਅੱਜ ਹੀ ਆਪਣੇ ਘਰ ਵਿੱਚ ਬਣਾਓ। ਕੜਾਹੀ ਵਿੱਚ ਤੇਲ ਗਰਮ ਕਰਕੇ ਇੱਕ ਟੇਬਲ ਸਪੂਨ ਮੈਂ ਜੀਰਾ ਪਾਵਾਂਗੀ, ਹਾਫ ਟੇਬਲ ਸਪੂਨ ਹਿੰਗ, ਬਾਰੀਕ ਚੌਪ ਕੀਤਾ ਹੋਇਆ ਮੈਂ ਅਦਰਕ ਪਾ ਰਹੀ ਹਾਂ ਤੇ ਤੁਸੀਂ ਇਸ ਦੇ ਨਾਲ ਲਸਣ ਵੀ ਐਡ ਕਰ ਸਕਦੇ ਹੋ। ਐਸਾ ਇੱਕ ਸੀਕ੍ਰੇਟ ਮਸਾਲਾ ਵੀ ਦੱਸਾਂਗੀ ਜਿਸ ਦੇ ਨਾਲ ਕਿ ਤੁਸੀਂ ਆਪਣੀਆਂ ਉਂਗਲੀਆਂ ਵੀ ਚੱਟ ਕਰ ਜਾਓਗੇ। ਦੋ ਪਿਆਜ਼ ਨੂੰ ਮੈਂ ਬਾਰੀਕ ਚੌਪ ਕਰ ਲਿਆ ਸੀ ਤੇ ਉਸ ਹੁਣ ਇਸ ਦੇ ਵਿੱਚ ਐਡ ਕਰ ਦਵਾਂਗੀ। ਅੱਜ ਅਸੀਂ ਕਿਸੇ ਵੀ ਮਸਾਲੇ ਦੀ ਮਿਕਸੀ ਵਿੱਚ ਪੇਸਟ ਨਹੀਂ ਬਣਾਉਣੀ, ਕਿਉਂਕਿ ਬਚਪਨ ਵਿੱਚ ਤਾਂ ਮੰਮੀ ਸਾਡੀ ਨੇ ਕਦੇ ਮਿਕਸੀ ਯੂਜ਼ ਵੀ ਨਹੀਂ ਸੀ ਕੀਤੀ। ਜਦ ਤੱਕ ਪਿਆਜ਼ ਪੱਕ ਰਿਹਾ ਹੈ, ਅਸੀਂ ਦੂਜੀ ਸਾਈਡ ਨਾਲ ਦੇ ਨਾਲ ਸੀਕ੍ਰੇਟ ਮਸਾਲਾ ਰੈਡੀ ਕਰ ਲੈਂਦੇ ਹਾਂ। ਇੱਕ ਪੈਨ ਨੂੰ ਗਰਮ ਕਰਕੇ ਇੱਕ ਟੇਬਲ ਸਪੂਨ ਸੌਂਫ ਪਾਵਾਂਗੇ, ਹਾਫ ਟੇਬਲ ਸਪੂਨ ਕਾਲੀ ਮਿਰਚ, ਤਿੰਨ ਸਾਬਤ ਹਰੀ ਇਲਾਚੀ। ਜਿੰਨੀ ਸੌਂਫ ਐਡ ਕੀਤੀ ਹੈ ਉਸ ਦੀ ਡਬਲ ਕੁਆਂਟੀਟੀ ਸਾਬਤ ਧਨੀਆ ਪਾਵਾਂਗੇ। ਦੋ ਲੌਂਗ ਵੀ ਇੱਥੇ ਐਡ ਕਰ ਦਵਾਂਗੇ। ਇੱਕ ਟੇਬਲ ਸਪੂਨ ਜੀਰਾ ਐਡ ਕਰਕੇ ਪੈਨ ਨੂੰ ਹਿਲਾਉਂਦੇ ਹੋਏ ਹੀ ਅਸੀਂ ਇਸ ਸਾਰੇ ਮਸਾਲੇ ਨੂੰ ਰੋਸਟ ਕਰ ਲਵਾਂਗੇ। ਜਦ ਮਸਾਲਾ ਰੋਸਟ ਹੋ ਜਾਵੇ ਤਾਂ ਫਲੇਮ ਨੂੰ ਬਿਲਕੁਲ ਬੰਦ ਕਰ ਦਿਓ ਅਤੇ ਇਸੇ ਹੀ ਗਰਮ ਪੈਨ ਦੇ ਵਿੱਚ ਤੁਸੀਂ ਇੱਕ ਟੇਬਲ ਸਪੂਨ ਕਸੂਰੀ ਮੇਥੀ ਐਡ ਕਰ ਦਿਓ। ਤੀਹ ਸੈਕਿੰਡ ਤੱਕ ਪੈਨ ਨੂੰ ਹਿਲਾਉਂਦੇ ਹੋਏ ਇਸ ਨੂੰ ਵੀ ਰੋਸਟ ਕਰ ਲਵਾਂਗੇ, ਕਿਉਂਕਿ ਪੈਨ ਹੱਲੇ ਗਰਮ ਹੀ ਹੈ। ਤੇ ਇਸੇ ਹੀ ਗਰਮ ਮਸਾਲੇ ਨੂੰ ਤੁਸੀਂ ਫਿਰ ਹੱਥ ਦੇ ਨਾਲ ਹੀ ਕ੍ਰਸ਼ ਕਰੋਗੇ। ਯਾਦ ਹੈ ਨਾ ਕਿ ਅਸੀਂ ਮਿਕਸੀ ਯੂਜ਼ ਨਹੀਂ ਕਰ ਰਹੇ। ਤੁਸੀਂ ਦੇਖ ਸਕਦੇ ਹੋ ਨਾ ਕਿ ਪੰਜ ਮਿੰਟ ਵਿੱਚ ਹੀ ਮਸਾਲਾ ਕਿੰਨਾ ਵਧੀਆ ਤਰੀਕੇ ਦੇ ਨਾਲ ਕ੍ਰਸ਼ ਹੋ ਚੁੱਕਿਆ ਹੈ। ਪਿਆਜ਼ ਵੀ ਹੁਣ ਸਾਡਾ ਪੱਕ ਚੁੱਕਿਆ ਹੈ। ਇਸ ਦੇ ਵਿੱਚ ਮੈਂ ਗ੍ਰੀਨ ਚਿੱਲੀ ਅਤੇ ਟੋਮੈਟੋ ਐਡ ਕਰ ਦਵਾਂਗੀ। ਯਕੀਨ ਮੰਨਿਓ ਕਿ ਇਸ ਤਰੀਕੇ ਨਾਲ ਬਣਾਇਆ ਹੋਇਆ matar paneer ਤੁਹਾਨੂੰ ਬਚਪਨ ਦੀਆਂ ਯਾਦਾਂ ਵਿੱਚ ਜ਼ਰੂਰ ਲੈ ਜਾਵੇਗਾ। ਟਮਾਟਰ ਦੇ ਨਾਲ ਹੀ ਮੈਂ ਨਮਕ ਵੀ ਐਡ ਕਰ ਦਿੱਤਾ ਸੀ। ਟਮਾਟਰ ਹੁਣ ਪੱਕ ਚੁੱਕਿਆ ਹੈ। ਹੁਣ ਅਸੀਂ ਇਸ ਦੇ ਵਿੱਚ ਇੱਕ ਟੇਬਲ ਸਪੂਨ ਹਲਦੀ ਪਾਵਾਂਗੇ, ਇੱਕ ਟੇਬਲ ਸਪੂਨ ਧਨੀਆ ਪਾਊਡਰ, ਇੱਕ ਟੇਬਲ ਸਪੂਨ ਕਸ਼ਮੀਰੀ ਲਾਲ ਮਿਰਚ। ਇੱਥੇ ਹੁਣ ਮੈਂ ਇੱਕ ਚਮਚ ਫਰੈਸ਼ ਦਹੀਂ ਦਾ ਵੀ ਐਡ ਕਰਾਂਗੀ ਤਾਂ ਜੋ ਮਸਾਲੇ ਸਾਡੇ ਜਲਣ ਨਾ ਅਤੇ ਇਹਨਾਂ ਦੇ ਵਿੱਚ ਇੱਕ ਵਧੀਆ ਟੈਕਸਚਰ ਤੇ ਕਲਰ ਵੀ ਆ ਜਾਵੇ। ਦਹੀਂ ਦੇ ਨਾਲ matar paneer ਦੇ ਵਿੱਚ ਸਵਾਦ ਹੋਰ ਵੀ ਜ਼ਿਆਦਾ ਵੱਧ ਜਾਂਦਾ ਹੈ। ਸਾਰੇ ਮਸਾਲੇ ਹੁਣ ਸਾਡੇ ਚੰਗੀ ਤਰ੍ਹਾਂ ਭੁੱਜ ਚੁੱਕੇ ਨੇ ਤੇ ਇਸ ਦੇ ਵਿੱਚ ਹੁਣ ਮੈਂ ਮਟਰ ਐਡ ਕਰ ਦਵਾਂਗੀ। ਮਟਰ ਐਡ ਕਰਨ ਤੋਂ ਬਾਅਦ ਅਸੀਂ ਇਸ ਦੇ ਵਿੱਚ ਪਾਣੀ ਵੀ ਐਡ ਕਰ ਦਵਾਂਗੇ। ਪਾਣੀ ਤੁਸੀਂ ਉਸ ਹਿਸਾਬ ਦੇ ਨਾਲ ਹੀ ਹੁਣ ਐਡ ਕਰਨਾ। ਜੇਕਰ ਫਰੋਜ਼ਨ ਮਟਰ ਨੇ ਤਾਂ ਪਾਣੀ ਤੁਸੀਂ ਘੱਟ ਐਡ ਕਰੋਗੇ, ਜੇਕਰ ਫਰੋਜ਼ਨ ਨਹੀਂ ਹੈ ਤੁਸੀਂ ਪਾਣੀ ਇੱਕ ਕੱਪ ਪੂਰਾ ਭਰ ਕੇ ਪਾ ਸਕਦੇ ਹੋ ਤਾਂ ਜੋ ਮਟਰ ਚੰਗੀ ਤਰ੍ਹਾਂ ਪੱਕ ਸਕਣ। ਜਦ ਤੱਕ ਮਟਰ ਪੱਕ ਰਹੇ ਨੇ, ਦੂਜੀ ਸਾਈਡ ਅਸੀਂ ਪਨੀਰ ਦੀਆਂ ਕਿਊਬਸ ਵੀ ਕੱਟ ਕਰ ਲਵਾਂਗੇ। ਮਟਰ ਵੀ ਸਾਡੇ ਬਿਲਕੁਲ ਪੱਕ ਚੁੱਕੇ ਨੇ ਅਤੇ ਇਹ ਰੈਡੀ ਨੇ। ਹੁਣ ਇਸ ਦੇ ਵਿੱਚ ਪਨੀਰ ਦੇ ਕਿਊਬਸ ਐਡ ਕਰ ਦਵਾਂਗੇ। ਐਂਡ ਹਾਂ, ਤੁਸੀਂ ਪਨੀਰ ਵੀ ਫਰਾਈ ਜੇਕਰ ਕਰਨਾ ਚਾਹੋ ਤਾਂ ਕਰ ਸਕਦੇ ਹੋ, ਬਟ matar paneer ਦੇ ਵਿੱਚ ਹਮੇਸ਼ਾ ਹੀ ਕੱਚਾ ਪਨੀਰ ਹੀ ਸਵਾਦ ਲੱਗਦਾ ਹੈ ਤਾਂ ਜੋ ਇਸ ਦੇ ਵਿੱਚ ਪ੍ਰੋਪਰ ਮਸਾਲੇ ਜਾ ਸਕਣ। ਪਨੀਰ ਦੇ ਨਾਲ ਹੀ ਜੋ ਅਸੀਂ ਸੀਕ੍ਰੇਟ ਮਸਾਲਾ ਰੈਡੀ ਕੀਤਾ ਸੀ, ਇੱਕ ਚਮਚ ਭਰ ਕੇ ਮੈਂ ਉਹ ਵੀ ਇੱਥੇ ਐਡ ਕਰ ਦਿੱਤਾ ਹੈ। ਤੇ ਹੁਣ ਇਹਨਾਂ ਸਭ ਨੂੰ ਅਸੀਂ ਬਿਲਕੁਲ ਮੀਡੀਅਮ ਫਲੇਮ ਤੇ ਪੰਜ ਤੋਂ ਸੱਤ ਮਿੰਟ ਦੇ ਲਈ ਪੱਕਣ ਦੇਵਾਂਗੇ। ਜ਼ਿਆਦਾ ਇਸ ਨੂੰ ਹਿਲਾਵਾਂਗੇ ਨਹੀਂ ਤਾਂ ਜੋ ਪਨੀਰ ਟੁੱਟ ਨਾ ਜਾਵੇ।
ਲਓ ਜੀ, ਪੰਜ ਸੱਤ ਮਿੰਟ ਬਾਅਦ ਮਟਰ ਪਨੀਰ ਸਾਡਾ ਰੈਡੀ ਹੈ। ਤੁਸੀਂ ਇਸ ਰੈਸਿਪੀ ਨੂੰ ਅੱਜ ਹੀ ਆਪਣੇ ਘਰ ਵਿੱਚ ਬਣਾਓ। ਰੈਸਿਪੀ ਵਧੀਆ ਲੱਗੀ ਤਾਂ ChahaL Cooking channel ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ।